ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਆਪਾਂ ਬਣਾ ਰਹੇ ਹਾਂ ਕੋੜ ਤੁੰਮੇ ਦਾ ਅਚਾਰ। ਸਭ ਤੋਂ ਪਹਿਲਾਂ ਆਪਾਂ ਕੋੜ ਤੁੰਮੇ ਨੂੰ ਧੋ ਕੇ ਸੁਕਾਇਆ ਹੋਇਆ, ਫਿਰ ਆਪਾਂ ਇਹਨੂੰ ਕੱਟ ਕੇ ਇੱਕ ਡੱਬੇ ਦੇ ਵਿੱਚ ਪਾ ਦਾਂਗੇ। 1 ਕਿਲੋ ਤੁੰਮਿਆਂ ਦੇ ਵਿੱਚ ਪਾਈਆ ਨਮਕ ਪੈਂਦਾ, ਉਹਨੂੰ ਅੱਜ ਪਾ ਕੇ ਰੱਖ ਦਾਂਗੇ, ਕੱਲ੍ਹ ਨੂੰ ਉਹ ਪਾਣੀ ਡੋਲ ਦਾਂਗੇ, ਫਿਰ ਦੁਬਾਰਾ ਤੋਂ ਧੋ ਕੇ ਸਮਾਰ ਕੇ ਇਹਦੇ ਵਿੱਚ ਨਮਕ ਪਾ ਦਾਂਗੇ। 3 ਦਿਨ ਇਸ ਤਰੀਕੇ ਕਰਦੇ ਰਹਾਂਗੇ। ਫਿਰ ਚੌਥੇ ਦਿਨ ਆਪਾਂ ਕੀ ਕਰਾਂਗੇ, ਤੁੰਮੇ ਨੂੰ ਆਪਾਂ ਸੁਕਾ ਦੇਵਾਂਗੇ ਚੰਗੀ ਤਰ੍ਹਾਂ ਧੋ ਕੇ। ਜਦੋਂ ਉਹਦਾ ਰਸ ਮੋੜ ਜਾ ਹੋ ਗਿਆ, ਫਿਰ ਇਹਦੇ ਵਿੱਚ ਆਪਾਂ ਪਾ ਦਾਂਗੇ ਨਿੰਬੂ ਦੇ ਅਚਾਰ ਦੇ ਮਸਾਲੇ। ਇਸ ਤਰੀਕੇ ਨਾਲ ਜਿਹੜਾ ਤੁੰਮੇ ਦਾ ਅਚਾਰ ਉਹ ਬਹੁਤ ਹੀ ਜ਼ਿਆਦਾ ਵਧੀਆ ਹੁੰਦਾ, ਬਹੁਤ ਹੀ ਗੁਣਕਾਰੀ ਹੁੰਦਾ। ਇਸ ਤਰੀਕੇ ਨਾਲ ਕੜੱਤਣ ਨਿਕਲ ਜਾਂਦੀ ਨਮਕ ਪਾਉਣ ਨਾਲ ਤੁੰਮਿਆਂ ਦੀ, ਤੇ ਗੁਣ ਵੱਧ ਜਾਂਦੇ ਆ। ਆਪਾਂ ਜਿਹੜੇ ਇਹਦੇ ਬੀ ਹੈ ਨਾ, ਜਿਵੇਂ ਜਿਵੇਂ ਪਾਣੀ 'ਚ ਧੋਈ ਜਾਵਾਂਗੇ ਬੀ ਨਿਕਲੀ ਜਾਣਗੇ। ਇਹੀ ਬੀ ਆਪਾਂ ਦੁਬਾਰਾ ਤੋਂ ਬੀਜ ਸਕਦੇ ਹਾਂ। ਆਪਾਂ ਜ਼ਿਆਦਾ ਵੱਡਾ ਸਾਈਜ਼ ਨਹੀਂ ਕਰਨਾ ਤੁੰਮੇ ਅਚਾਰ ਦਾ। ਤੁੰਮੇ ਕੱਟਣ ਤੋਂ ਪਹਿਲਾਂ ਹਮੇਸ਼ਾ ਹੀ ਹੱਥਾਂ 'ਤੇ ਗਲਵਜ਼ ਪਾ ਲਓ, ਇਹ ਬਹੁਤ ਜ਼ਿਆਦਾ ਕੌੜੇ ਹੁੰਦੇ ਆ। ਜਿਨ੍ਹਾਂ ਨੂੰ ਹੈਗਾ ਸ਼ੂਗਰ ਉਹ ਤਾਂ ਐਂ ਕੱਟ ਸਕਦੇ ਆ, ਕਿਉਂਕਿ ਉਹਨਾਂ ਵਾਸਤੇ ਕੜੱਤਣ ਵਧੀਆ ਹੁੰਦੀ ਆ। ਲਓ ਜੀ, ਆਪਾਂ ਇਸ ਤਰੀਕੇ ਨਾਲ ਕੱਟਣਾ ਅਚਾਰ। ਕੋੜ ਤੁੰਮੇ ਨੂੰ ਇਸ ਤਰ੍ਹਾਂ ਕੱਟ ਕੇ ਫੇਰ ਅਚਾਰ ਬਣੂ। 1 ਕਿਲੋ ਦੇ ਵਿੱਚ ਪਾਈਆ ਪਊਗਾ ਨਮਕ। ਨਮਕ ਪਾ ਕੇ ਇਹਨੂੰ ਆਪਾਂ ਪਾਣੀ ਨਾਲ ਭਰ ਦਾਂਗੇ। ਇਹਦੇ ਵਿੱਚ ਨਮਕ ਪਾਉਣ ਤੋਂ ਬਾਅਦ ਖੁੱਲ੍ਹਾ ਸਾਰਾ ਪਾਣੀ ਪਾ ਦਾਂਗੇ। ਹੁਣ ਇਹਨੂੰ ਆਪਾਂ ਰੱਖ ਦਾਂਗੇ, ਕੱਲ੍ਹ ਨੂੰ ਇਹ ਪਾਣੀ ਨੂੰ ਡੋਲ ਦਾਂਗੇ, ਇਹਦੇ ਵਿੱਚ ਹੋਰ ਨਮਕ ਪਾ ਕੇ ਦੁਬਾਰਾ ਤੋਂ ਫੇਰ ਰੱਖ ਦਾਂਗੇ। ਆਪਾਂ 3 ਦਿਨ ਹੀ ਨਮਕ ਚੇਂਜ ਕਰਨਾ। ਚੌਥੇ ਦਿਨ ਇਹਨੂੰ ਚੰਗੀ ਤਰ੍ਹਾਂ ਧੋ ਕੇ ਸਾਰੇ ਬੀਜ ਨਿਕਲ ਜਾਣਗੇ, ਜਿੰਨੇ ਵੱਧ ਤੋਂ ਵੱਧ ਹੋਣਗੇ ਕੱਢ ਦਾਂਗੇ। ਫਿਰ ਇਹਨਾਂ ਨੂੰ ਸੁਕਾ ਕੇ ਫਿਰ ਇਹਦੇ ਵਿੱਚ ਪਾਵਾਂਗੇ ਮਿੱਠੇ ਨਿੰਬੂ ਦੇ ਅਚਾਰ ਦੇ ਮਸਾਲੇ। ਆਪਾਂ ਕੱਲ੍ਹ ਕੌੜ ਤੁੰਮਿਆਂ ਦੇ ਵਿੱਚ ਨਮਕ ਪਾ ਕੇ ਤੇ ਪਾਣੀ ਪਾ ਕੇ ਭਿਉਂ ਕੇ ਰੱਖੇ ਹੋਏ ਸੀ। ਹੁਣ ਆਪਾਂ ਇਹਦੇ ਵਿੱਚੋਂ ਕੌੜ ਤੁੰਮੇ ਕੱਢ ਲੈਣੇ।
ਆਪਾਂ ਇਹਨੂੰ ਦੁਬਾਰਾ ਪਾਣੀ ਪਾ ਕੇ ਇੱਕ ਵਾਰ ਫੇਰ ਧੋਵਾਂਗੇ। ਇਹਦੇ ਵਿੱਚੋਂ ਇੰਨੇ ਬੀ ਨਿਕਲ ਗਏ। ਹੁਣ ਆਪਾਂ ਇਹਦੇ ਵਿੱਚ ਫੇਰ ਪਾਣੀ ਪਾ ਦਾਂਗੇ। ਇਹਦੇ ਵਿੱਚ ਅੱਜ ਸਿਰਫ ਆਪਾਂ 2 ਹੀ ਚਮਚ ਨਮਕ ਦੇ ਪਾਵਾਂਗੇ। ਹੁਣ ਆਪਾਂ ਇਹਨੂੰ ਫੇਰ ਤੋਂ ਢੱਕ ਦਾਂਗੇ। ਕੱਲ੍ਹ ਨੂੰ ਇਹਦਾ ਪਾਣੀ ਇਹ ਵਾਲਾ ਡੋਲ ਦਾਂਗੇ ਤੇ ਇਹਦੇ ਵਿੱਚ ਵੀ ਫੇਰ ਪਾਣੀ ਪਾ ਕੇ ਨਮਕ ਦੋ ਵਾਰ ਧੋ ਲਵਾਂਗੇ। ਫਿਰ ਇਹਦੇ ਵਿੱਚ ਪਾਣੀ ਪਾ ਕੇ ਤੇ ਇੱਕ ਚਮਚ ਨਮਕ ਪਾ ਕੇ ਇਹਨੂੰ ਆਪਾਂ ਭਿਉਂ ਕੇ ਰੱਖਾਂਗੇ। ਪਰਸੋਂ ਨੂੰ ਆਪਾਂ ਇਹ ਸਾਰਾ ਪਾਣੀ ਡੋਲ ਕੇ ਚੰਗੀ ਤਰ੍ਹਾਂ ਤੁੰਮੇ ਨੂੰ ਧੋ ਕੇ ਸੁੱਕਣੇ ਪਾ ਦਾਂਗੇ, ਕਿਉਂਕਿ ਨਮਕ ਆ ਜਿਹੜਾ ਇਹ ਇਹਦੀ ਸਾਰੀ ਕੁੜੱਤਣ ਨੂੰ ਕੱਢ ਦਿੰਦਾ। ਜੇ ਪਾਉਣਾ ਹੋਵੇ ਤੁੰਮੇ ਦਾ ਮੁਰੱਬਾ ਤਾਂ ਇਹਨੂੰ ਕਲੀ ਦੇ ਪਾਣੀ ਵਿੱਚ ਇਸ ਤਰੀਕੇ ਭਿਉਣਾ ਹੁੰਦਾ, ਜਿਵੇਂ ਆਪਾਂ ਹੁਣ ਨਮਕ 'ਚ ਭਿਉਂ ਕੇ ਰੱਖਦੇ ਹਾਂ। ਤੀਸਰੇ ਦਿਨ ਫੇਰ ਇਹ ਪਾਣੀ ਡੋਲ ਦਾਂਗੇ, ਹੋਰ ਪਾ ਦਾਂਗੇ। ਆਪਾਂ ਤੀਸਰੇ ਦਿਨ ਇਹਦਾ ਫੇਰ ਪਾਣੀ ਡੋਲਤਾ। ਹਮੇਸ਼ਾ ਗਲਵਜ਼ ਪਾ ਕੇ ਕੋੜ ਤੁੰਮੇ ਨੂੰ ਹੱਥ ਲਾਉਣਾ, ਕਿਉਂਕਿ ਕੋੜ ਤੁੰਮੇ ਬਹੁਤ ਜ਼ਿਆਦਾ ਕੌੜੇ ਹੁੰਦੇ ਆ। ਇਹਦੇ ਵਿੱਚ ਆਪਾਂ ਇੱਕ ਚਮਚ ਨਮਕ ਪਾ ਦਾਂਗੇ। ਹੁਣ ਆਪਾਂ ਢੱਕ ਕੇ ਰੱਖ ਦਾਂਗੇ। ਕੱਲ੍ਹ ਨੂੰ ਇਹ ਪਾਣੀ ਡੋਲ ਕੇ ਚੰਗੀ ਤਰ੍ਹਾਂ ਕੋੜ ਤੁੰਮੇ ਨੂੰ ਤਿੰਨ ਚਾਰ ਵਾਰ ਧੋਵਾਂਗੇ, ਫਿਰ ਇਹਨਾਂ ਨੂੰ ਸੁਕਾ ਦਾਂਗੇ। ਦਿਨ ਹੋ ਗਿਆ, ਆਪਾਂ ਇਹ ਪਾਣੀ ਡੋਲ ਦੇਣਾ, ਡੋਲ ਕੇ ਇਹਨੂੰ ਸੁਕਾ ਦਾਂਗੇ। ਲਓ ਜੀ, ਹੁਣ ਇਹਦਾ ਆਪਾਂ ਪਾਣੀ ਦੋ ਤਿੰਨ ਵਾਰ ਕੱਢ ਕੇ ਕੱਢਤਾ। ਹੁਣ ਇਹਨਾਂ ਨੂੰ ਆਪਾਂ ਸੁਕਾਵਾਂਗੇ। ਜਦੋਂ ਐਨ ਸੁੱਕ ਗਏ, ਪਾਣੀ ਐਕਸਟਰਾ ਪਾਣੀ ਸੀ ਸੁੱਕ ਜੂਗਾ, ਫਿਰ ਆਪਾਂ ਇਹਦੇ ਵਿੱਚ ਮਸਾਲੇ ਪਾਵਾਂਗੇ। ਕੋੜ ਤੁੰਮੇ ਸੁੱਕ ਗਏ, ਹੁਣ ਇਹਨੂੰ ਪਾ ਲਾਂਗੇ ਆਪਾਂ ਡੱਬੀ 'ਚ। ਆਪਾਂ ਨੇ ਪੂਰੇ ਨਹੀਂ ਸੁਕਾਉਣਾ, ਕਿਉਂਕਿ ਜਿਹੜਾ ਐਕਸਟਰਾ ਪਾਣੀ ਸੀ ਉਹੀ ਸੁਕਾਉਣਾ ਸੀ ਇਹਦਾ।
ਆਪਾਂ ਅੱਧਾ ਚਮਚ ਪਾਵਾਂਗੇ ਨਮਕ, ਅੱਧੇ ਤੋਂ ਥੋੜ੍ਹਾ ਘੱਟ। 5 ਚਮਚ ਪਾਵਾਂਗੇ ਹਲਦੀ ਦਾ, 5 ਚਮਚ ਪਾਵਾਂਗੇ ਲਾਲ ਮਿਰਚ। ਆਪਾਂ ਨੂੰ ਚੰਗੀ ਤਰ੍ਹਾਂ ਮਿਕਸ ਕਰਕੇ ਰੱਖ ਦਾਂਗੇ। 4-5 ਦਿਨਾਂ ਤੱਕ ਇਹਦੇ ਪਾਵਾਂਗੇ ਆਪਾਂ ਮਿੱਠੇ ਨਿੰਬੂ ਦੇ ਅਚਾਰ ਦੇ ਸਾਰੇ ਮਸਾਲੇ। ਆਪਣਾ ਕੋੜ ਤੁੰਮੇ ਦਾ ਅਚਾਰ ਆ ਜਿਹੜਾ ਇਸ ਤਰੀਕੇ ਨਾਲ ਬਣ ਗਿਆ। ਇਹਦੇ ਵਿੱਚ ਆਪਾਂ ਮਿੱਠੇ ਨਿੰਬੂ ਦੇ ਅਚਾਰ ਦਾ ਮਸਾਲਾ ਪਾਇਆ ਸੀ ਥੋੜ੍ਹਾ ਜਿਹਾ, 1 ਚਮਚ, ਕਿਉਂਕਿ ਆਪਣੇ ਮਸਾਲੇ ਦੀ ਅਚਾਰ ਦੀ ਜਿਹੜੀ ਕੁਆਂਟੀਟੀ ਬਹੁਤ ਜ਼ਿਆਦਾ ਘੱਟ ਆ, ਕਿਉਂਕਿ ਆਪਾਂ ਇਹ ਫਸਟ ਟਾਈਮ ਪਾਇਆ। ਮੇਰੇ ਕੋਲ ਕੋੜ ਤੁੰਮੇ ਘੱਟ ਸੀ ਤਾਂ ਘੱਟ ਕੁਆਂਟੀਟੀ ਪਾਈ ਹੈ। ਜਦੋਂ ਮਿਲ ਗਏ ਵੱਧ, ਫਿਰ ਆਪਾਂ ਵੱਧ ਪਾਵਾਂਗੇ ਅਚਾਰ, ਵੱਧ ਕੋੜ ਤੁੰਮੇ ਦਾ ਅਚਾਰ ਪਾਵਾਂਗੇ। ਤੋ ਸਾਰਿਆਂ ਦਾ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ। ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦੇਣਾ। ਜੇ ਚੈਨਲ ਤੇ ਨਵੇਂ, ਪਲੀਜ਼ ਚੈਨਲ ਸਬਸਕ੍ਰਾਈਬ ਕਰ ਦੇਣਾ। ਧੰਨਵਾਦ।